ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਿੱਲ ਦਾ ਜੂਸ, ਜਿਹੜਾ ਕਿ ਬਹੁਤ ਹੀ ਟੇਸਟੀ ਬਣਦਾ। ਤੁਸੀਂ ਮਾਰਕੀਟ ਦੇ ਵਿੱਚੋਂ ਪੀਂਦੇ ਹੋ, ਪਰ ਉਹਦੇ ਵਿੱਚ ਕੈਮੀਕਲ ਕਾਫੀ ਜ਼ਿਆਦਾ ਪਾਏ ਜਾਂਦੇ ਨੇ, ਕਿਉਂਕਿ ਜਿਹੜੇ ਉਹਦੇ ਵਿੱਚ ਬਰਫ਼ ਪਾਉਂਦੇ ਨੇ ਉਹਦੇ ਵਿੱਚ ਕਾਫੀ ਕੈਮੀਕਲ ਹੁੰਦੇ ਨੇ। ਅੱਜ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਇਹ ਤੋਂ ਕਾਫੀ ਫਰੈਂਡ ਡਰ ਜਾਂਦੇ ਨੇ ਵੀ ਇਹਦਾ ਜੂਸ ਬਣੂਗਾ ਕਿਵੇਂ, ਕਿਉਂਕਿ ਇਹਦੇ ਵਿੱਚ ਬੀਜ ਬਹੁਤ ਜ਼ਿਆਦਾ ਹੁੰਦੇ ਨੇ। ਅੱਜ ਮੈਂ ਤੁਹਾਨੂੰ ਪ੍ਰੋਪਰ ਬਣਾਉਣਾ ਦਿਖਾਉਂਗੀ ਤੇ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਓ ਆਪਾਂ ਬਣਾਉਣੇ ਆ। ਲੈਣਾ ਇਹ ਦਿਨ ਮਾਰਕੀਟ ਦੇ ਵਿੱਚੋਂ ਨਾ ਤੁਹਾਨੂੰ ਸੱਠ ਸੱਤਰ ਰੁਪਏ ਕਿਲੋ ਮਿਲ ਜੂਗਾ, ਥੋੜੇ ਜਿਹੇ ਵੱਡੇ ਸ਼ਹਿਰਾਂ ਵਿੱਚ ਥੋੜਾ ਜਿਹਾ ਜ਼ਿਆਦਾ ਕੋਸਟਲੀ ਮਿਲ ਜੂਗਾ। ਤੇ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਦੇਖੋ ਬੰਦ ਹੈ, ਮੈਂ ਪਹਿਲਾਂ ਨਾ ਮਾਰ ਕੇ ਨੀਚੇ ਇਹਨੂੰ ਭੰਨ ਲਿਆ, ਤੁਸੀਂ ਕਿਸੇ ਵੀ ਚੀਜ਼ ਨਾਲ ਭੰਨ ਸਕਦੇ ਹੋ। ਤੇ ਆਪਾਂ ਨੇ ਇਹਨੂੰ ਇਦਾਂ ਭੰਨ ਲੈਣਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਪ੍ਰੋਪਰ ਵੀ ਆਪਾਂ ਇਹਨੂੰ ਕੀ ਕਰਨਾ ਹੈ। ਹੁਣ ਆਪਾਂ ਜਿਹੜੀ ਇਹਦੀ ਗੁੱਦ ਹੈਗੀ ਇਹਨੂੰ ਸਾਰੀ ਨੂੰ ਇਦਾਂ ਕਟਿੰਗ ਕਰ ਲੈਣੀ ਹੈ ਚੰਗੇ ਤਰੀਕੇ ਦੇ ਨਾਲ। ਸਾਰੀ ਗੁੱਦ ਆਪਾਂ ਨੇ ਕੱਢ ਲੈਣੀ ਆ ਤੇ ਆਪਾਂ ਹੁਣ ਇਹਦੇ ਵਿੱਚ ਨਾ ਪਾਣੀ ਐਡ ਕਰਾਂਗੇ। ਪਾਣੀ ਐਡ ਕਰਕੇ ਤੁਸੀਂ ਇਹਨੂੰ ਨਾ ਹੱਥ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਇਹਦਾ ਮੈਸ਼ ਕਰ ਲੈਣਾ। ਹੱਥ ਨਾਲ ਕਰ ਲਓ ਚਾਹੇ ਕਿਸੇ ਮੈਸ਼ਰ ਨਾਲ ਕਰ ਲਓ, ਕਿਸੇ ਵੀ ਚੀਜ਼ ਨਾਲ ਤੁਸੀਂ ਕਰ ਸਕਦੇ ਹੋ। ਹੱਥ ਨਾਲ ਕਰੋਗੇ ਤਾਂ ਪਹਿਲਾਂ ਹੱਥ ਨੂੰ ਚੰਗੇ ਤਰੀਕੇ ਨਾਲ ਵਾਸ਼ ਕਰ ਲੈਣਾ। ਇਸ ਤਰੀਕੇ ਨਾਲ ਨਾ ਆਪਾਂ ਇਹਨੂੰ ਕਿਸੇ ਵੀ ਚੀਜ਼ ਨਾਲ, ਹੱਥ ਨਾਲ ਕਰ ਲਓ ਚਾਹੇ ਕਿਸੇ ਨਾਲ ਨਾ ਇਦਾਂ ਦੀ ਚੀਜ਼ ਨਾਲ ਇਹਨੂੰ ਮਿਕਸ ਕਰ ਲਓ। ਜਿਹੜੇ ਇਹਦੇ ਬੀਜ ਨੇ ਨਾ, ਵੈਸੇ ਜਿਹੜੇ ਇਹ ਵਾਲਾ ਬਿੱਲ ਹੈ ਨਾ ਇਹਦੇ ਵਿੱਚ ਬੀਜ ਕਾਫੀ ਘੱਟ ਨੇ, ਪਰ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਫਿਰ ਆਪਾਂ ਇਹਦੇ ਵਿੱਚ ਪਾਣੀ ਹੋਰ ਐਡ ਕਰ ਦਾਂਗੇ। ਚੰਗੇ ਤਰੀਕੇ ਨਾਲ ਆਪਾਂ ਇਹਨੂੰ ਦੇਖੋ ਇਸ ਤਰੀਕੇ ਨਾਲ ਕਰ ਲਿਆ ਨਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੇ ਇਹਦੇ ਬੀਜ ਨੇ ਉਹਨਾਂ ਦਾ ਕੀ ਹਾਲ ਹੋਇਆ। ਜਿਹੜੇ ਇਹਦੇ ਬੀਜ ਨੇ ਉਹ ਨਾ ਇੱਕ ਜਗ੍ਹਾ ਤੇ ਮਤਲਬ ਕਿ ਵੀ ਇਕੱਠੇ ਹੁੰਦੇ ਆ ਉਹ ਇਦਾਂ। ਦੇਖੋ ਪ੍ਰੋਪਰ ਨਾ ਇਸ ਦੇ ਵਿੱਚ ਦੇਖੋ ਸਾਰੇ ਬੀਜ ਇਹਦੇ ਵਿੱਚ ਨੇਗੇ। ਅਗਰ ਤੁਸੀਂ ਇਹਨਾਂ ਨੂੰ ਕੱਲੇ ਕੱਲੇ ਨੂੰ ਕੱਢਣ ਬੈਠੋਗੇ ਤੁਹਾਡੇ ਨਹੀਂ ਨਿਕਲਣੇ, ਤਾਂ ਤੁਸੀਂ ਪਾਣੀ ਪਾ ਕੇ ਥੋੜਾ ਜਿਹਾ ਪਾਣੀ ਹੋਰ ਮਿਕਸ ਕਰ ਲਓ। ਇਹਨੂੰ ਇਦਾਂ ਇਦਾਂ ਕਰ ਲਿਓ ਕਿਸੇ ਵੀ ਚੀਜ਼ ਦੇ ਨਾਲ। ਜਿਹੜੇ ਇਹਦੇ ਬੀਜ ਨੇ ਨਾ ਫਿਰ ਉਹਨਾਂ ਨੂੰ ਇਦਾਂ ਉਠਾ ਕੇ ਤੁਸੀਂ ਬਹੁਤ ਆਸਾਨੀ ਨਾਲ ਇਹਨਾਂ ਨੂੰ ਕੱਢ ਸਕਦੇ ਹੋ। ਦੇਖੋ ਫਿਰ ਵਿੱਚ ਹੀ ਗਏ ਵਿਚਾਰੇ, ਕਹਿੰਦੇ ਅਸੀਂ ਵੱਖ ਨਹੀਂ ਹੋਣਾ, ਪਰ ਆਪਾਂ ਵੱਖ ਕਰਾਂਗੇ ਉਹਨਾਂ ਨੂੰ। ਤੇ ਮੈਂ ਤੁਹਾਨੂੰ ਥੋੜਾ ਜਿਹਾ ਹੋਰ ਪਾਣੀ ਪਾ ਕੇ ਦਿਖਾਉਣੀ ਆ, ਕਿਉਂਕਿ ਇਦਾਂ ਥੋੜਾ ਜਿਹਾ ਹਜੇ ਘੱਟ ਪਾਣੀ ਪਾਇਆ ਆਪਾਂ ਨੇ। ਠੀਕ ਹੈ, ਹਾਂਜੀ ਦੇਖੋ ਆਪਾਂ ਨੇ ਹੁਣ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਐਡ ਕਰ ਲਿਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜਿਹੜੇ ਇਹਦੇ ਬੀਜ ਨੇ, ਇਹ ਨਾ ਇੱਕ ਕਵਰ ਦੇ ਵਿੱਚ ਹੁੰਦੇ ਨੇ ਇਸ ਤਰੀਕੇ ਨਾਲ।
ਇਹਨੂੰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਕੱਢਣ ਦੀ, ਪਰ ਥੋੜਾ ਜਿਹਾ ਨਾ ਇਦਾਂ ਲਿਕੁਇਡ ਕਰ ਲਿਓ ਇਹਨੂੰ ਪੀਸ ਕੇ। ਅਗਰ ਤੁਸੀਂ ਕਹੋਗੇ ਵੀ ਨਾ ਆਪਾਂ ਐ ਪੀਸਾਂਗੇ ਤਾਂ ਇਹ ਵਿੱਚ ਮਿਕਸ ਹੋ ਜਾਣਗੇ, ਵਿੱਚ ਮਿਕਸ ਨਹੀਂ ਹੁੰਦੇ ਇਹ। ਇਹ ਪ੍ਰੋਪਰ ਅਲੱਗ ਬਸ ਇਦਾਂ ਹੀ ਗੁੱਸੇ ਤੁਸੀਂ ਫੜ ਫੜ ਕੇ ਇਦਾਂ ਕੱਢ ਦਿਓ ਇਹਨਾਂ ਨੂੰ। ਜਦੋਂ ਤੁਸੀਂ ਇਹਨੂੰ ਐ ਦੱਬੋਗੇ ਨਾ, ਤੁਹਾਨੂੰ ਇਹ ਬਿਲਕੁਲ ਇਦਾਂ ਦਿਖਣਗੇ। ਆ ਦੇਖੋ, ਤੁਸੀਂ ਇਹਨਾਂ ਨੂੰ ਬਸ ਇਸ ਤਰੀਕੇ ਦੇ ਨਾਲ ਸਾਰਿਆਂ ਨੂੰ ਬਾਹਰ ਕੱਢ ਦੇਣਾ, ਕਿਉਂਕਿ ਅਗਰ ਬੀ ਤੁਸੀਂ ਵਿੱਚ ਪੀਸ ਲਏ ਮਿਕਸੀ ਦੇ ਵਿੱਚ ਤਾਂ ਤੁਹਾਡੀ ਨਾ ਇਹ ਜਿਹੜਾ ਜੂਸ ਹੈ ਉਹ ਕੜਵਾ ਹੋ ਜਾਊਗਾ। ਮਤਲਬ ਕਿ ਜਿਹੜੇ ਬੀ ਹੁੰਦੇ ਨੇ ਨਾ ਇਹਦੇ, ਇਹ ਥੋੜੇ ਜਿਹੇ ਕੌੜੇ ਹੁੰਦੇ ਆ। ਤੇ ਬਸ ਇੱਕ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਜਾਵਾਂਗੇ। ਹਾਂਜੀ, ਦੇਖੋ ਹੁਣ ਆਪਾਂ ਨੇ ਪ੍ਰੋਪਰ ਸਾਰੇ ਬੀਜ ਇਹਦੇ ਕੱਢਤੇ ਨੇਗੇ। ਅਗਰ ਤੁਹਾਡੇ ਕੋਲ ਹੈ ਨਾ ਕੋਈ ਝਾਰਨੀ ਵਗੈਰਾ ਹੈਗੀ, ਜਿਹੜੀਆਂ ਕਿ ਵੱਡੀਆਂ ਆਪਣੀਆਂ ਨਾ ਥੋੜੀ ਜਿਹੀ ਮੋਟੀ ਗਲੀਆਂ ਵਾਲੀ ਝਾਰਨੀ ਹੁੰਦੀ ਹੈ, ਤਾਂ ਤੁਸੀਂ ਹੈ ਨਾ ਉਹਦੇ ਵਿੱਚ ਵੀ ਇਹਨੂੰ ਥੋੜਾ ਜਿਹਾ ਪੁਣ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜਿਹੜੇ ਥੋੜੇ ਥੋੜੇ ਹੈ ਨਾ ਇਦਾਂ ਦੇ ਹੁੰਦੇ ਨੇ ਬਾਲ ਜੇ, ਜਿਹੜੇ ਬੀਜਾਂ ਦੇ ਆਲੇ ਦੁਆਲੇ ਹੁੰਦੇ ਨੇ, ਉਹ ਵੀ ਨਿਕਲ ਜਾਣਗੇ। ਅਗਰ ਨਹੀਂ ਹੈਗਾ ਤਾਂ ਦੇਖੋ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਦਾਂ ਪਾਣੀ ਪਾ ਕੇ ਥੋੜਾ ਜਿਹਾ ਇਦਾਂ ਮੈਸ਼ ਕਰ ਦਿਓ ਤੇ ਸਾਰੇ ਬੀਜ ਪ੍ਰੋਪਰ ਨਿਕਲ ਜਾਣਗੇ। ਹੁਣ ਆਪਾਂ ਇਹਨੂੰ ਅੱਗੇ ਬਣਾਉਣੇ ਆ ਜੂਸ। ਹੁਣ ਆਪਾਂ ਇਹਦੇ ਵਿੱਚ ਲੈ ਲੈਣਾ ਇੱਕ ਮਿਕਸੀ ਦਾ ਜੱਗ। ਹਾਂਜੀ, ਹੁਣ ਆਪਣਾ ਜਿਹੜਾ ਆਪਾਂ ਨੇ ਇਹ ਜੂਸ ਕੱਢਿਆ, ਮਤਲਬ ਕਿ ਬੀਜ ਕੱਢੇ ਨੇ ਜਿਹੜੇ ਦੇ, ਇਹਨੂੰ ਆਪਾਂ ਪਾ ਲਾਂਗੇ ਸਾਰੇ ਨੂੰ ਇੱਕ ਮਿਕਸੀ ਦੇ ਜੱਗ ਦੇ ਵਿੱਚ। ਤੇ ਹੁਣ ਆਪਾਂ ਥੋੜਾ ਜਿਹਾ ਪਾ ਲਾਂਗੇ ਇਹਦੇ ਵਿੱਚ ਪਾਣੀ ਵੀ ਇਹਨੂੰ ਘੋਲ ਕੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬਰਫ਼ ਦੇ ਆਈਸ ਕਿਊਬ। ਅਗਰ ਤੁਹਾਡੇ ਕੋਲੇ ਆਈਸ ਕਿਊਬ ਨਹੀਂ ਹੈਗੇ ਤਾਂ ਤੁਸੀਂ ਬਰਫ਼ ਨੂੰ ਨਾ ਕਿਸੇ ਕੱਪੜੇ ਦੇ ਵਿੱਚ ਕੁੱਟ ਕੇ ਉਹ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਜਿੰਨੀ ਕੁ ਤੁਸੀਂ ਪੀਣੀ ਚਾਹੁੰਦੇ ਹੋ, ਤੁਸੀਂ ਵਿਦਆਊਟ ਸ਼ੂਗਰ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਚੀਨੀ ਨਾ ਪਾਓ, ਤੇ ਮਿਸਰੀ ਵੀ ਪਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਹੁਣ ਆਪਾਂ ਇਹਨੂੰ ਕਰ ਦਾਂਗੇ ਢੱਕਣ। ਹਾਂਜੀ, ਹੁਣ ਆਪਾਂ ਮਿਕਸੀ ਦੇ ਮਤਲਬ ਕਿ ਜੱਗ ਦੇ ਵਿੱਚ ਇਹਦੇ ਵਿੱਚ ਬਰਫ਼, ਚੀਨੀ ਤੇ ਜਿਹੜਾ ਆਪਾਂ ਨੇ ਹੈ ਨਾ ਜੂਸ ਦਾ ਉਹ ਕੱਢਿਆ ਬਿੱਲ ਦਾ ਪਲੰਪ ਵਗੈਰਾ, ਉਹ ਪਾ ਲਿਆ। ਹੁਣ ਆਪਾਂ ਇਹਨੂੰ ਮਿਕਸੀ ਨੂੰ ਚਲਾਵਾਂਗੇ। ਹਾਂਜੀ, ਆਪਾਂ ਨੇ ਹੁਣ ਲੈ ਲਏ ਗਲਾਸ ਦੋ ਤੇ ਆਪਣਾ ਜੂਸ ਬਿਲਕੁਲ ਰੈਡੀ ਹੈ। ਹੁਣ ਆਪਾਂ ਇਹਨੂੰ ਦੇਖੋ ਕਿੰਨਾ ਥਿੱਕ ਹੈ ਇਹ, ਗਾੜਾ ਪੂਰਾ। ਦੇਖੋ, ਇਹਦੇ ਵਿੱਚ ਨਾ ਡਰਾਈ ਫਰੂਟ ਨਹੀਂ ਪੈਂਦੇ, ਅਗਰ ਤੁਸੀਂ ਪਾਉਣੇ ਚਾਹੁੰਦੇ ਹੋ ਤਾਂ ਪਾ ਵੀ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਚੈਰੀ ਪਾਵਾਂਗੇ ਕੱਲੀ। ਹੁਣ ਆਪਾਂ ਇਹਦੇ ਵਿੱਚ ਚੈਰੀ ਪਾ ਦਾਂਗੇ। ਚੈਰੀ ਵੀ ਨਾ ਦੋ ਤਿੰਨ ਤਰੀਕੇ ਦੀ ਮਿਲਦੀ ਹੈਗੀ। ਤੁਸੀਂ ਨਾ ਦੁਕਾਨਦਾਰ ਤੋਂ ਜਦੋਂ ਵੀ ਚੈਰੀ ਲੈਣੀ ਹੈ ਇਹ, ਤਾਂ ਤੁਸੀਂ ਉਹਨੂੰ ਕਹਿਣਾ ਵੀ ਅਸੀਂ ਨੇ ਜਿਹੜੀ ਚੈਰੀ ਹੈ ਇੱਕ ਹਨਾ ਘਮਰਾਉਂਦੇ ਦੀ, ਮਤਲਬ ਕਿ ਉਹਨੂੰ ਅਲੱਗ-ਅਲੱਗ ਬ੍ਰਾਂਡ ਨੇ ਇਹ, ਅਸੀਂ ਉਹੀ ਲੈਣੀ ਹੈਗੀ, ਕਿਉਂਕਿ ਪਲਾਸਟਿਕ ਜੀ, ਬਿੱਲ ਦੀ, ਪਪੀਤੇ ਦੀ, ਪਤਾ ਨਹੀਂ ਕਿਸ ਕਿਸ ਚੀਜ਼ ਦੀ ਆਈ ਜਾਂਦੀ ਹੈ, ਜਿਹੜੀ ਕਿ ਬਿਲਕੁਲ ਟੇਸਟੀ ਨਹੀਂ ਹੁੰਦੀ। ਹਾਂਜੀ, ਦੇਖੋ ਆਪਣਾ ਬਿੱਲ ਦਾ ਜੂਸ ਬਣ ਕੇ ਰੈਡੀ ਹੈ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਪਲੀਜ਼ ਵੀਡੀਓ ਨੂੰ ਇੰਨੀ ਵਾਇਰਲ ਕਰਨਾ ਕਿ ਆਪਣੀ ਇਹ ਵੀਡੀਓ ਇੱਕ ਐਮ ਤੱਕ ਜ਼ਰੂਰ ਜਾਣੀ ਚਾਹੀਦੀ ਹੈ। ਮੈਨੂੰ ਤੁਹਾਡੇ ਤੋਂ ਬਹੁਤ ਉਮੀਦ ਹੈ। ਇਸ ਨੂੰ ਜ਼ਰੂਰ ਬਣਾਉਣਾ ਇਹਦੀ।